ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਹੋਰ ਕੀ ਹਾਲ, ਠੀਕ ਹੋ?
ਠੀਕ ਹੈ ਬਾਬਾ ਜੀ।
ਅਗਰਬੱਤੀਆਂ ਵੇਚਦੇ ਹੁਣ?
ਹਾਂਜੀ ਬਾਬਾ ਜੀ।
ਕਿੰਨੇ ਪੈਸੇ ਬਚ ਜਾਂਦੇ ਆ? ਜਦੋਂ ਕੁਝ ਬਚਣਾ ਨਹੀਂ ਤੇ ਹੈਂ ਵਿਕੀਆਂ ਵਾ?
ਹਾਂ ਜੀ,
ਅੱਛਾ, ਡੇਢ ਕਿੰਨੇ ਪੈਸੇ ਕਮਾਏ? ਡੇਢ ਸੌ।
ਹਾਂਜੀ ਹਾਂ।
ਤੇ ਲਾਗਤ ਕਿੰਨੀ ਲੱਗੀ?
ਲਾਗਤ ਕੁਛ ਵੀ ਨਹੀਂ ਲੱਗਦੀ।
ਨਹੀਂ, ਕਿੰਨੇ ਦੀ ਲੈ ਕੇ ਆਏ ਸੀ?
ਇਹ ਜੀ ਸੌ ਦੀਆਂ ਲਿਆਂਦੀਆਂ ਜੀ।
ਸੌ ਦੀਆਂ ਲੈਂਦੀਆਂ, ਡੇਢ ਸੌ ਤੋਂ ਬਣ ਗਿਆ, ਯਾਨੀ ਕਿ ਤੁਸੀਂ ਪ- ਆਪਣਾ ਪੰਜਾਹ ਰੁਪਏ ਬਚੇ ਤੁਹਾਨੂੰ।
ਹਾਂਜੀ ਹਾਂਜੀ।
ਧੰਨ ਗੁਰੂ ਰਾਮਦਾਸ। ਤੇ ਇਹਦੇ ਨਾਲ ਘਰ ਦਾ ਗੁਜ਼ਾਰਾ ਹੋ ਜਾਂਦਾ?
ਨਹੀਂ, ਗੁਰੂ ਰਾਮਦਾਸ ਦੀ ਕਿਰਪਾ ਕਰੀ ਜੇ।
ਤੇ ਰਾਜੇ ਕੋਈ ਹੋਰ ਕੀ ਕੰਮ ਕੁਮ ਕਰ ਲੈਣ ਦੇ
ਮੈਂ ਜੀ ਕਾਰੋਬਾਰ
ਹੈਂ? ਮੈਂ ਤੈਨੂੰ ਵੇਖ ਕੇ ਉੱਥੋਂ ਹੁਣ ਇੱਧਰ ਨੂੰ ਆਇਆ ਵਾਂ।
ਅੱਛਾ ਜੀ।
ਤੇ ਆਪਣਾ ਇਸ ਤਰ੍ਹਾਂ ਹੀ ਵੇਚਦੇ ਹੋ ਨਾਲ ਹੁਣ?
ਹਾਂਜੀ ਹਾਂਜੀ।
ਹੋਰ ਕੋਈ ਵੀ ਕੰਮ ਨਹੀਂ ਹੈਗਾ?
ਨਹੀਂ।
ਅੱਛਾ, ਅੰਮ੍ਰਿਤਪਾਨ ਕੀਤਾ ਹੋਇਆ ਤੇ ਕਿਸੇ ਨੇ ਹੈਲਪ ਨਹੀਂ ਕੀਤੀ ਹੈ?
ਬੱਚੇ ਵੀ, ਹਾਂਜੀ, ਬੱਚੇ ਵੀ ਅੰਮ੍ਰਿਤਧਾਰੀ ਆ ਅਸੀਂ।
ਬੱਚੇ ਵੀ ਅੰਮ੍ਰਿਤਧਾਰੀ ਆ, ਸਿੰਘਣੀ ਵੀ ਅੰਮ੍ਰਿਤਧਾਰੀ ਆ, ਤੇ ਕੰਮਕਾਰ ਨਹੀਂ ਹੈਗਾ?
ਹਾਂਜੀ ਹਾਂਜੀ। ਨਹੀਂ ਬਾਬਾ ਜੀ, ਕੰਮ ਕਾਰ ਨਹੀਂ ਹੈਗਾ।
ਬਸ ਇਹੀ ਆ, ਇਹ- ਬਸ ਇਹੀ ਕਰਦੇ ਹੋ?
ਹਾਂਜੀ ਹਾਂਜੀ।
ਤੇ ਕੰਮ ਸਿੱਖਿਆ ਵੀ ਨਹੀਂ ਹੈਗਾ ਕੋਈ?
ਨਹੀਂ ਬਾਬਾ ਜੀ।
ਬਸ ਇਹੀ ਤੇ ਸਾਰੀ ਗੱਲ ਆ।
ਹਾਂਜੀ ਹਾਂਜੀ।
ਇਸ ਲਈ ਮੈਂ ਕਹਿੰਦਾ ਹੁੰਦਾ ਕਿ ਸਿੰਘੋ, ਸਾਡੇ ਇਹਨਾਂ ਦੇ ਹਾਲ ਆਹ ਜੇ ਦੇਖ ਲਓ ਤੁਹਾਡੇ ਸਾਹਮਣੇ, ਅਗਰਬੱਤੀਆਂ ਵੇਚਦੇ ਤੇ ਕੰਮਕਾਰ ਕੋਈ ਹੈ ਨਹੀਂ। ਆ ਟਾਹਲਾ ਸਾਹਿਬ ਦੇ ਬਾਹਰ ਬੈਠਾ ਹੋਇਆ ਵੀਰ। ਧੰਨ ਗੁਰੂ ਰਾਮਦਾਸ। ਸਬਜ਼ੀ ਵੇਚ ਲੇਗਾ ਰਾਜੇ? ਸਬਜ਼ੀ ਸਬਜ਼ੀ ਵੇਚ ਲੇਗਾ ਹੈ?
ਹਾਂਜੀ ਹਾਂਜੀ।
ਜੇ ਤੈਨੂੰ ਰੇਹੜੀ ਲਿਆ ਦਈਏ, ਸਬਜ਼ੀ ਪਾ ਦਈਏ, ਵੇਚ ਲੇਗਾ?
ਹਾਂਜੀ ਬਾਬਾ ਜੀ।
ਚੱਲ ਠੀਕ ਹੈ, ਹੁਣ ਤੂੰ ਤੂੰ ਕੰਮ ਕਰ। ਆ ਅਗਰਬੱਤੀਆਂ ਇਹ ਕਿੰਨੇ ਦੀਆਂ ਸਾਰੀਆਂ?
ਇਹ ਜੀ ਜੋ ਤੁਸੀਂ ਮਰਜ਼ੀ ਦੇ ਜੋ ਲੈਣੀ
ਤੂੰ ਕੰਮ ਕਰ, ਮੈਂ ਤੈਨੂੰ ਰੇਹੜੀ ਪਾ ਦੇਣਾ, ਠੀਕ ਹੈ? ਮੈਂ ਇੱਕ ਮੈਂ ਮੈਂ ਵੀ ਨਹੀਂ ਪਾ ਕੇ ਦੇਣੀ, ਪਾ ਕੇ ਤੇ ਤੈਨੂੰ ਬਾਬਾ ਦੀਪ ਸਿੰਘ ਨੇ ਦੇਣੀ ਹੈ, ਗੁਰੂ ਰਾਮਦਾਸ ਪਾਤਸ਼ਾਹ ਨੇ। ਤੂੰ ਕੰਮ ਕਰ, ਤੂੰ ਨਾ ਕੱਲ੍ਹ ਨੂੰ ਮੈਨੂੰ ਆ ਕੇ ਮਿਲ, ਠੀਕ ਹੈ? ਮੈਂ ਤੈਨੂੰ ਫੋਨ ਨੰਬਰ ਦੇ ਦੇਣਾ ਤੇ ਆਪਾਂ ਤੈਨੂੰ ਰੇਹੜੀ ਪਾ ਦਿੰਦੇ ਆ, ਨਾਲ ਸਬਜ਼ੀ ਵਾਸਤੇ ਮਾਇਆ ਦੇ ਦਿੰਦੇ ਆ। ਤੂੰ ਸਬਜ਼ੀ ਲਾ ਕੇ ਸਬਜ਼ੀ ਵੇਚ ਰਾਜੇ, ਇਹਦੇ ਨਾਲ ਤੇਰਾ ਕੁਛ ਨਹੀਂ ਬਣਨਾ ਹੈਗਾ। ਸਿੰਘੋ, ਆ ਇਹ ਹਾਲ ਦੇਖ ਲਓ ਤੁਸੀਂ। ਆਹ ਟਾਹਲਾ ਸਾਹਿਬ ਦੇ ਬਾਹਰ ਬੈਠਾ ਸੀ ਤੇ ਅਸੀਂ ਉੱਧਰੋਂ ਲੰਘਾ ਸੀ ਤੇ ਇੱਕ ਵੀਰ ਨੇ ਇਹਦੀ ਫੋਟੋ ਵੀ ਪਾਈ ਸੀ। ਤੇ ਆਹ ਦੇਖ ਲਓ ਹਾਲ ਆਪਣੇ ਸਿੱਖਾਂ ਦੇ, ਤੇ ਅਗਰਬੱਤੀਆਂ ਵੇਚ ਕੇ ਤੇ ਅੰਮ੍ਰਿਤਧਾਰੀ ਗੁਰਸਿੱਖ ਜੀ, ਕਿਸੇ ਨੇ ਨਹੀਂ ਪੁੱਛਣਾ ਇਹਨਾਂ ਨੂੰ। ਠੀਕ ਹੈ ਬਾਈ ਜੀ, ਤੁਸੀਂ ਨਾ ਕੱਲ੍ਹ ਨੂੰ ਆ ਜਾਇਓ, ਮੈਂ ਤੁਹਾਨੂੰ ਫੋਨ ਨੰਬਰ ਦੇ ਦੇਣਾ ਤੇ ਕੱਲ੍ਹ ਨੂੰ ਤੁਸੀਂ ਮੈਨੂੰ ਕਰਿਓ ਕਾਲ ਤੇ ਕੱਲ੍ਹ ਤੁਹਾਨੂੰ ਜਿਹੜੀ ਦੇ ਦੇ ਦੇਣੇ ਲੈ ਕੇ, ਠੀਕ ਹੈ? ਸਬਜ਼ੀ ਵੇਚਣੀ ਹੈ ਪਰ ਸਬਜ਼ੀ ਵੇਚ ਕੇ ਰੋਟੀ ਖਾਣੀ ਹੈ।
ਹਾਂਜੀ
ਇਹਦੇ ਨਾਲ ਤੇਰਾ ਕੁਛ ਨਹੀਂ ਚੱਲਣਾ, ਇਹਦੇ ਨਾਲ ਤੇਰਾ ਤੇਰਾ ਘਰ ਨਹੀਂ ਚੱਲਣਾ ਬਾਊ, ਠੀਕ ਹੈ? ਮੈਂ ਤੁਹਾਨੂੰ ਫੋਨ ਨੰਬਰ ਮੈਂ ਦੇਣਾ ਹੈਗਾ। ਧੰਨ ਗੁਰੂ ਰਾਮਦਾਸ। ਤੇ ਆਹ ਸਾਡੇ ਸਿੱਖਾਂ ਦੇ ਹਾਲ ਜੇ ਸਿੰਘੋ। ਤੇ ਉਧਰੋਂ ਅਸੀਂ ਜਾ ਰਹੇ ਸੀ ਤਰਨ ਤਾਰਨ ਨੂੰ ਤੇ ਆਹ ਦੇਖ ਲਓ ਕਿ ਆਹ ਵੀਰ ਬੈਠਾ ਹੋਇਆ ਟਾਹਲਾ ਸਾਹਿਬ ਦੇ ਬਾਹਰ ਹੀ, ਇਹਨੇ ਲਾਈ ਆ ਤੇ ਉਹ ਆਪਣਾ ਸਿੰਘ ਕਹਿੰਦਾ ਕਹਿੰਦਾ ਤੇ ਬਾਬਾ ਜੀ ਆ ਵੀਰ ਆ ਬੈਠਾ ਹੋਇਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤਰ ਠੀਕ ਹੋ? ਠੀਕ ਹੋ ਵੀਰ ਜੀ? ਅੱਛਾ, ਇਹ ਤੇ- ਇਹ ਤੁਹਾਡੇ ਬੱਚੇ ਆ?
ਹਾਂਜੀ
ਠੀਕ ਹੈ। ਤੁਹਾਡੀ ਜੀ ਰੇਹੜੀ ਦੇਖ ਲਈ ਹੈ ਬਾਹਰ?
ਹਾਂਜੀ।
ਰੇਹੜੀ ਤੁਹਾਡੀ ਆ ਗਈ ਹੈ, ਠੀਕ ਹੈ। ਤੇ ਹੁਣ ਤੁਸੀਂ ਕੰਮ ਕਰ ਲੋਗੇ ਨਾ, ਸਬਜ਼ੀ ਸੁਬਜ਼ੀ ਵੇਚ ਲੋਗੇ?
ਹਾਂਜੀ ਬਾਬਾ ਜੀ।
ਠੀਕ ਹੈ ਪੁੱਤ, ਖੁਸ਼ ਹੋ? ਤੁਹਾਡੇ ਪਾਪਾ ਨੂੰ ਰੇਹੜੀ ਮਿਲ ਗਈ ਹੈ?
ਹਾਂਜੀ ਹਾਂਜੀ।
ਹਾਂਜੀ, ਖੁਸ਼ ਹੋ? ਰਾਮਦਾਸ, ਠੀਕ ਹੈ ਨਾ ਰੇ- ਰੇਹੜੀ ਹੈ? ਖੁਸ਼ ਹੈ?
ਹਾਂਜੀ ਬਾਬਾ ਜੀ। ਨਹੀਂ ਬਾਬਾ ਜੀ, ਮੈਂ ਸੋਚਿਆ ਵੀ ਨਹੀਂ ਸੀਗਾ ਜੀ।
ਸੋਚਿਆ ਵੀ ਨਹੀਂ ਸੀ?
ਨਹੀਂ ਜੀ, ਹਾਂ, ਗੁਰੂ ਰਾਮਦਾਸ ਨੇ ਕਿਰਪਾ ਕੀਤੀ।
ਨਹੀਂ ਨਹੀਂ, ਤੇਰੇ ਨਹੀਂ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਦਾ ਭੈਣੇ, ਤੁਹਾਡਾ ਗੁਰੂ ਬੜਾ ਬੇਅੰਤ ਜਿਹਨੇ ਤੁਹਾਨੂੰ ਦਿੱਤੀ ਹੈ, ਹਨਾ ਜੀ?
ਰਾਤ ਟੈਨਸ਼ਨ ਹੈਗੀ ਸੀ, ਮੈਂ ਕਿਹਾ ਮਹਾਰਾਜ ਕਿਰਪਾ ਕਰ ਦੇ ਤੇ ਚਲੋ ਆਪਦੀ ਰੋਟੀ ਰੋਟੀ ਚਲਾਵਾਂਗੇ।
ਟੈਨਸ਼ਨ ਸੀ ਰਾਤ
ਹਾਂਜੀ ਹਾਂਜੀ ਹਾਂ।
ਕਿ ਮਿਲੂਗੀ ਕਿ ਨਹੀਂ ਮਿਲੂਗੀ?
ਨਹੀਂ, ਮੈਂ ਕਿਹਾ ਚਲੋ ਗੁਰੂ ਰਾਮਦਾਸ ਕਿਰਪਾ ਕਰ ਦੇਣਗੇ ਜੀ। ਹਾਂਜੀ ਹਾਂ।
ਨਹੀਂ ਨਹੀਂ, ਤੁਹਾਡੇ ਗੁਰੂ ਬੜਾ ਬੇਅੰਤ ਹੈ ਜੀ ਜਿਹਨੇ ਤੁਹਾਨੂੰ ਦਿੱਤੀ ਹੈ।
ਹਾਂਜੀ
ਚਲੋ ਘੁਮਾ ਕੇ ਵੇਖੋ, ਤੁਹਾਡੇ ਕੋਲ ਚੱਲਦੀ, ਘੁਮਾ ਲਿਆਓ। ਇਹ ਰੇਹੜੀ ਬਹੁਤ ਵਧੀਆ ਵਾ, ਤੁਸੀਂ ਸਬਜ਼ੀ ਸੁਬਜ਼ੀ ਵੀ ਵੇਚ ਲੋਗੇ, ਸਬਜ਼ੀ ਦਾ ਕੰਮ ਹੈਗਾ ਵਾ, ਠੀਕ ਹੈ।
ਹਾਂਜੀ ਹਾਂਜੀ
ਸਬਜ਼ੀ ਸੁਬਜ਼ੀ ਭੈਣੇ ਵੇਚ ਲਿਓ, ਘਰ ਨਾ ਬੈਠਿਓ, ਇਹਨੂੰ ਨਾ ਬਹਿ ਨਾ ਦਿਓ, ਇਹਨੂੰ ਨਾ ਥੋੜਾ ਜਿਹਾ ਦਬਕਾ ਮਾਰ ਕੇ ਰੱਖਿਓ, ਠੀਕ ਹੈ। ਮਾੜਾ ਘੁਮਾ ਕੇ ਲਿਆਓ, ਵੇਖੋ ਚੱਲਦੀ ਹੈ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਅੱਛਾ, ਹੁਣ ਇਹਨੂੰ ਵੇਚੀ ਨਾ ਮੇਰਾ ਭਰਾ, ਠੀਕ ਹੈ?
ਹਾਂਜੀ ਹਾਂਜੀ। ਨਹੀਂ ਬਾਬਾ ਜੀ, ਨਹੀਂ ਨਹੀਂ, ਇਹ ਆਖਰੀ ਸਵਾਸਾਂ ਤੱਕ ਰੱਖਣੀ ਆ ਜੀ ਸਾਰੀ ਉਮਰ ਲਈ ਹੈ।
ਵੇਚਣਾ ਨਹੀਂ ਹੈ, ਕੰਮ ਕਰਨਾ, ਠੀਕ ਹੈ? ਹਾਂ, ਠੀਕ ਹੈ। ਤੇ ਭੈਣੇ ਆ ਥੋੜੀ ਮਾਇਆ ਤੁਸੀਂ ਰੱਖ ਲਓ, ਰੱਖ ਲਓ, ਕੋਈ ਨਹੀਂ, ਬੱਚਿਆਂ ਨੂੰ ਦੇ ਉਹ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਸ ਇਹ ਹੈ ਕਿ ਗੁਰੂ ਸਾਹਿਬ ਦਾ ਨਾਮ ਜਪਣਾ ਤੇ ਸਿੱਖੀ ਜੀਵਨ ਆਪਣਾ ਬਤੀਤ ਕਰਨਾ, ਠੀਕ ਹੈ ਪੁੱਤ? ਤੁਹਾਡਾ ਗੁਰੂ ਬੜਾ ਬੇਅੰਤ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਹੈ, ਠੀਕ ਹੈ? ਚਲੋ ਹੁਣ ਤੁਸੀਂ ਲਿਆ ਜਿਓ। ਸਬਜ਼ੀ ਵੇਚਣੀ ਹੈ, ਵੇਚੀ ਨਾ, ਜੇ ਮੈਨੂੰ ਪਤਾ ਲੱਗ ਗਿਆ ਫਿਰ ਦੇਖ ਲਈ ਫਿਰ, ਠੀਕ ਹੈ?
ਨਹੀਂ ਜੀ, ਨਹੀਂ ਬਾਬਾ ਜੀ, ਨਹੀਂ ਵੇਚਦੇ।
ਬੜੇ ਬੜੇ ਪੈਸੇ ਲੱਗਦੇ ਇੱਥੇ। ਚਲੋ ਲੈ।
ਹਾਂਜੀ ਹਾਂਜੀ ਹਾਂ।